ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਜੀ, ਮਾਸ ਮਾਸ ਕਰ ਮੂਰਖ ਝਗੜੇ। ਤੋ ਗੁਰਬਾਣੀ ਵਿੱਚ ਐਸੇ ਸ਼ਬਦ ਬਹੁਤ ਮਿਲ ਜਾਂਦੇ ਨੇ ਜਿਨ੍ਹਾਂ ਵਿੱਚ ਮਾਸ ਲਫ਼ਜ਼ ਆ ਜਾਂਦਾ ਹੈ, ਲੇਕਿਨ ਉੱਥੇ ਮਾਸ ਵਿਸ਼ਾ ਨਹੀਂ ਹੁੰਦਾ, ਸਬਜੈਕਟ ਨਹੀਂ ਹੁੰਦਾ। ਭਾਵ ਗੁਰੂ ਸਾਹਿਬ ਵਿਚਾਰ ਕੇਵਲ ਮਾਸ ਉੱਪਰ ਨਹੀਂ ਕਰ ਰਹੇ ਹੁੰਦੇ ਕਿ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਪਰ ਅਸੀਂ ਉਸ ਲਫ਼ਜ਼ ਖਾਲੀ ਮਾਸ ਨੂੰ ਪਕੜ ਕੇ ਤੇ ਫਟ ਮਾਸ ਦੇ ਖਿਲਾਫ ਬੋਲਣਾ ਸ਼ੁਰੂ ਹੋ ਜਾਂਦੇ ਹਾਂ। ਜਿਵੇਂ ਇੱਕ ਵਾਰ ਮੈਂ ਭਾਈ ਸੰਤ ਸਿੰਘ ਜੀ ਮਸਕੀਨ ਜੀ ਦੀ ਕਥਾ ਸੁਣ ਰਿਹਾ ਸਾਂ, ਉਹਦੇ ਵਿੱਚ ਉਹ ਦੱਸਦੇ ਨੇ ਵੀ ਕੋਈ ਬੀਬੀ ਉਹਨਾਂ ਕੋਲ ਆਈ, ਉਹਨੇ ਕਿਤਾਬ ਲਿਖੀ ਸੀ ਮਾਸ ਦੇ ਖਿਲਾਫ, ਤੇ ਬੜੇ ਫਖਰ ਨਾਲ ਆ ਕੇ ਦੱਸਿਆ, ਮਹਾਰਾਜ ਦੇਖੋ ਜੀ, ਮੈਂ ਮਾਸ ਦੇ ਬਾਰੇ ਕਿਤਾਬ ਲਿਖੀ ਹੈ, ਮਾਸ ਦੇ ਖਿਲਾਫ ਲਿਖੀ ਹੈ ਵੀ ਮਾਸ ਨਹੀਂ ਖਾਣਾ ਚਾਹੀਦਾ। ਤੇ ਉਹ ਮਸਕੀਨ ਜੀ ਕਹਿੰਦੇ ਨੇ, ਮੈਂ ਪੁੱਛਿਆ ਵੀ ਤੁਸੀਂ ਕਿੱਥੇ ਪੜ੍ਹ ਲਿਆ ਵੀ ਮਾਸ ਨਹੀਂ ਖਾਣਾ ਚਾਹੀਦਾ, ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ? ਤੇ ਉਹਨਾਂ ਨੇ ਇਹ ਪੰਕਤੀ ਬੋਲੀ, ਰਸ ਸੋਇਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਛੀੜ ਕੇ ਕਹਿ ਘਟ ਨਾਮ ਨਿਵਾਸ। ਇਹ ਪੰਕਤੀ ਉਹਨੇ ਬੋਲੀ ਤੇ ਦੇਖੋ ਜੀ ਇੱਥੇ ਲਿਖਿਆ ਰਸ ਮਾਸ, ਮਾਸ ਤੇ ਰਸ ਹੈ ਚਸਕਾ। ਤੇ ਮਸਕੀਨ ਜੀ ਹੱਸੇ, ਕਹਿਣ ਲੱਗੇ, ਬੀਬੀ ਪੂਰੀ ਪੰਕਤੀ 'ਚ ਤੈਨੂੰ ਮਾਸ ਹੀ ਲੱਭਾ ਚਸਕਾ, ਰਸ ਸੋਇਨਾ ਨਹੀਂ ਚਸਕਾ ਲੱਭਾ, ਰਸ ਰੂਪਾ ਚਸਕਾ ਨਹੀਂ ਲੱਭਾ, ਰਸ ਕਾਮਨ ਨਹੀਂ ਲੱਭਾ, ਪਰਮਲ ਕੀ ਵਾਸ ਤੈਨੂੰ ਰਸ ਨਹੀਂ ਲੱਗਿਆ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ, ਇਹ ਨਹੀਂ ਇਹ ਨਹੀਂ ਤੈਨੂੰ ਰਸ ਲੱਗੇ। ਗੁਰੂ ਜੀ ਤਾਂ ਸਾਰੇ ਰਸਾਂ ਦੀ ਗੱਲ ਕਰ ਰਹੇ ਨੇ ਵੀ ਇਹ ਸਾਰੇ ਹੀ ਰਸ ਜੇ ਤੁਹਾਨੂੰ ਮਿੱਠੇ ਲੱਗਦੇ ਨੇ ਤੇ ਇਹਨਾਂ ਦੇ ਸਵਾਦ ਹੀ ਪਏ ਹੋਏ ਤੇ ਤੁਸੀਂ ਪਰਮਾਤਮਾ ਨੂੰ ਭੁੱਲੇ ਹੋ, ਤੇਰੇ ਹਿਰਦੇ ਵਿੱਚ ਨਾਮ ਹੀ ਨਹੀਂ ਵਸਦਾ। ਏਤੇ ਰਸ ਛੀੜ ਕੇ ਕਹਿ ਘਟ ਨਾਮ ਨਿਵਾਸ। ਜੇ ਇਹਨਾਂ ਰਸਾਂ ਨੂੰ ਤੁਸੀਂ ਚਸਕਾ ਬਣਾ ਕੇ ਆਪਣੇ ਅੰਦਰ ਬੜਾ ਗੂੜ੍ਹਾ ਇਹਨਾਂ ਨਾਲ ਜੁੜੇ ਹੋਏ ਹੋ, ਐਸੇ ਜੁੜੇ ਹੋ ਕਿ ਤੁਹਾਨੂੰ ਪਰਮਾਤਮਾ ਭੁੱਲ ਹੀ ਗਿਆ, ਫਿਰ ਇਹ ਰਸ ਤੁਹਾਡੇ ਵਾਸਤੇ ਜਿਹੜੇ ਨੇ ਇਹ ਵਿਕਾਰ ਹਨ। ਗੁਰਬਾਣੀ ਤੇ ਕਹਿੰਦੀ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ ਤਿਸ ਠਾਕੁਰ ਕੋ ਰਖ ਮਨ ਮਾਹੇ। ਇੱਥੇ ਛੱਤੀ ਪਦਾਰਥ ਖਾਣੇ ਮਨਾ ਨਹੀਂ ਕੀਤੇ, ਇੱਥੇ ਇਹ ਦੱਸਿਆ ਕਿ ਵੀ ਛੱਤੀ ਪਦਾਰਥ ਜਿਸ ਰੱਬ ਦੇ ਦਿੱਤੇ ਖਾ ਰਹੇ ਹੈ ਉਸ ਨੂੰ ਵੀ ਆਪਣੇ ਮਨ ਵਿੱਚ ਰੱਖ। ਸੋਹਣੇ ਮਕਾਨਾਂ ਵਿੱਚ ਬਸਣ ਤੋਂ ਮਨਾ ਨਹੀਂ ਕੀਤਾ। ਜਿਹ ਪ੍ਰਸਾਦ ਬਸੇ ਸੁਖ ਮੰਦਰ ਤਿਸੇ ਧਿਆਏ ਸਦਾ ਮਨ ਅੰਦਰ। ਵੀ ਸੋਹਣੇ ਮਕਾਨੇ ਬਸਣਾ ਇੱਥੇ ਮਨਾ ਨਹੀਂ ਕੀਤਾ, ਵੀ ਸੋਹਣੇ ਮਕਾਨਾਂ ਅਗਰ ਤੂੰ ਵਸਦਾ ਹੈ ਰੱਬ ਦੀ ਮਿਹਰ ਨਾਲ ਤੇ ਫਿਰ ਉਸ ਨੂੰ ਵੀ ਤੇ ਆਪਣੇ ਮਨ 'ਚ ਧਿਆਨ ਆ। ਬਸ ਇਹੋ ਹੀ ਗੱਲ ਹੈ, ਤੁਸੀਂ ਜਿਹੜੇ ਦੁਨੀਆ ਦੇ ਸਾਰੇ ਰਸ ਮਾਣਦੇ ਹੋ, ਇਹਨਾਂ ਰਸਾਂ ਨੂੰ ਮਾਣਨ ਤੋਂ ਮਨਾ ਨਹੀਂ ਕੀਤਾ, ਇਹਨਾਂ ਦਾ ਜਾਇਜ਼ ਇਸਤੇਮਾਲ ਮਨਾ ਨਹੀਂ ਕੀਤਾ। ਇਹਨਾਂ ਰਸਾਂ ਨੂੰ ਮਾਣਦੇ ਆ, ਰਸਾਂ ਵਿੱਚ ਗੁਆਚ ਨਹੀਂ ਜਾਣਾ, ਆਪਣੇ ਜੀਵਨ ਦਾ ਮਨੋਰਥ ਨਹੀਂ ਭੁੱਲ ਜਾਣਾ। ਮਕਸਦ ਬਾਣੀ ਦਾ ਇਹ ਹੁੰਦਾ ਹੈ। ਪਰ ਅਸੀਂ ਇੱਕ ਕਿਸੇ ਰਸ ਨੂੰ ਪਕੜ ਕੇ ਬਹਿ ਜਾਂਦੇ ਹਾਂ, ਇੱਕ ਪਕੜ, ਤੁਸੀਂ ਚਸਕਾ ਨਾ ਨਾ ਬਣਾਓ ਜੀ। ਸਾਨੂੰ ਬਾਕੀ ਖਾਣ ਦੇ ਪਦਾਰਥਾਂ ਕਦੋਂ ਚਸਕਾ ਹੈ? ਰੋਜ਼ ਇੱਕੋ ਚੀਜ਼ ਤੇ ਨਹੀਂ ਖਾਂਦੇ ਅਸੀਂ, ਬਦਲ ਬਦਲ ਕੇ ਖਾਂਦੇ ਹਾਂ। ਤੇ ਇਸ ਤਰ੍ਹਾਂ ਬਦਲ ਬਦਲ ਕੇ ਆਪਣੀ ਬਾਰੀ ਅੰਦਰ ਕਿਤੇ ਕਿਸੇ ਵੇਲੇ ਸਾਨੂੰ ਮਾਸ ਖਾਣਾ ਪੈ ਜਾਏ ਤੇ ਉਹ ਵੀ ਤਾਂ ਉਹਨਾਂ ਪਦਾਰਥਾਂ ਵਾਂਗ ਹੀ ਹੈ। ਗੁਰੂ ਜੀ ਉਹਨਾਂ ਪਦਾਰਥਾਂ ਵਾਂਗ ਹੀ ਗਿਣ ਰਹੇ ਨੇ। ਜੇ ਮਾਸ ਕੋਈ ਖਾਜ ਨਾ ਹੁੰਦਾ, ਖਾਣ ਦਾ ਪਦਾਰਥ ਨਾ ਹੁੰਦਾ, ਤੇ ਗੁਰੂ ਸਾਹਿਬ ਇਹਨਾਂ ਖਾਣ ਦੇ ਪਦਾਰਥਾਂ ਵਿੱਚ ਮਾਸ ਨੂੰ ਨਹੀਂ ਸੀ ਗਿਣਦੇ। ਗੁਰੂ ਸਾਹਿਬ ਨੇ ਸ਼ਰਾਬ ਨੂੰ ਨਹੀਂ ਗਿਣਿਆ ਇਹਦੇ ਵਿੱਚ।
ਇਹਨਾਂ ਖਾਣ ਵਾਲੇ ਰਸਾਂ ਵਿੱਚ ਜਿਹੜੀ ਦੁਨੀਆ ਇਸਤੇਮਾਲ, ਇਹਨਾਂ ਵੀ ਗੁਰੂ ਜੀ ਨੇ ਤਮਾਕੂ ਵੀ ਤਾਂ ਦੁਨੀਆ ਪੀ ਰਹੀ ਸੀ, ਸ਼ਰਾਬਾਂ ਵੀ ਤਾਂ ਦੁਨੀਆ ਪੀ ਰਹੀ ਸੀ, ਭੰਗਾਂ ਵੀ ਤਾਂ ਦੁਨੀਆ ਪੀ ਰਹੀ ਸੀ, ਪਰ ਗੁਰੂ ਸਾਹਿਬ ਨੇ ਉਹ ਰਸ ਇਹਨਾਂ ਖਾਣ ਦੇ ਪਦਾਰਥਾਂ 'ਚ ਨਹੀਂ ਗਿਣੇ। ਦੇਖ ਲਓ, ਸੋਨਾ ਗਿਣਿਆ, ਰੂਪਾ ਗਿਣਿਆ, ਪਰਮਲ ਕੀ ਵਾਸ ਗਿਣਿਆ, ਘੋੜੇ ਸੇਜਾ ਮੰਦਰ ਗਿਣੇ, ਪਰ ਇਹਨਾਂ ਵਿੱਚ ਮਾਸ ਵੀ ਗਿਣਿਆ। ਯਾਨੀ ਇਹ ਵੀ ਇਨਸਾਨ ਇਸਤੇਮਾਲ ਕਰਦਾ ਸੀ ਗੁਰੂ ਸਾਹਿਬ ਦੇ ਵਕਤ ਵੀ। ਫਿਰ ਜਿਹੜਾ ਦੂਈ ਪੰਕਤੀ ਅਸੀਂ ਕੱਲ੍ਹ ਵਿਚਾਰੀ ਸੀ, ਕਿਆ ਖਾਧੇ ਕਿਆ ਪਹਿਨਦੇ ਜੋ ਮਨ ਨਹੀਂ ਸੱਚਾ ਸੋਈ, ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਜਿੱਥੇ ਘਿਓ ਗੁੜ ਮਿੱਠਾ ਮੈਦਾ ਆਦਿ ਖਾਣ ਦੇ ਪਦਾਰਥ ਗਿਣੇ, ਉਹਨਾਂ ਵਿੱਚ ਮਾਸ ਵੀ ਗਿਣਿਆ ਗੁਰੂ ਸਾਹਿਬ ਨੇ। ਜੇ ਮਾਸ ਕੋਈ ਇੰਨੀ ਭ੍ਰਿਸ਼ਟ ਚੀਜ਼ ਹੁੰਦੀ, ਅਖਾਜ ਹੁੰਦਾ, ਇਹ ਅਪੱਖ ਹੁੰਦਾ, ਤੇ ਗੁਰੂ ਸਾਹਿਬ ਨੇ ਖਾਣ ਦੇ ਪਦਾਰਥਾਂ ਵਿੱਚ ਇਸ ਨੂੰ ਨਹੀਂ ਸੀ ਗਿਣਾ। ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜੀਏ ਭੋਗ ਬਿਲਾਸ, ਕਿਆ ਲਸ਼ਕਰ ਕਿਆ ਨੇਵ ਖਵਾਸੀ ਆਵੇ ਮਹਿਲੀਂ ਵਾਸ, ਨਾਨਕ ਸੱਚੇ ਨਾਮ ਬਿਨ ਸਭੇ ਢੋਲ ਵਿਨਾਸ਼। ਇੱਕ ਪਰਮਾਤਮਾ ਦਾ ਨਾਮ ਨਾ ਜਪਣ ਤੋਂ ਬਿਨਾਂ ਇਹ ਸਾਰੇ ਢੋਲ ਵਿਨਾਸ਼ ਹਨ, ਵਿਨਸਨਹਾਰ ਹਨ, ਇਹ ਰਸ ਸਦਾ ਨਹੀਂ ਰਹਿਣੇ ਤੇ ਸਦਾ ਇਹ ਸਰੀਰ ਵੀ ਰਸ ਮਾਣਨ ਜੋਗਾ ਨਹੀਂ ਰਹਿਣਾ। ਉਸ ਪ੍ਰਭੂ ਦੀ ਰਜ਼ਾ ਹੈ, ਉਹ ਕੀ ਬੰਦੇ ਕੋਲੋਂ ਖਵਾਉਣਾ ਚਾਹੇ। ਜਿਹੜੀ ਚੀਜ਼ ਬੰਦੇ ਨੇ ਸਾਰੀ ਜ਼ਿੰਦਗੀ ਜਿਸ ਚੀਜ਼ ਤੋਂ ਪਰਹੇਜ਼ ਕੀਤੀ, ਕੀ ਪਤਾ ਉਹੀ ਖਾਣੀ ਪੈ ਜਾਏ, ਕੁਦਰਤ ਚਾਹੇ ਤਾਂ। ਕੀਆਂ ਸ਼ੀਂਹਾਂ ਬਾਜਾਂ ਚਰਗਾਂ ਕੁਈਆਂ ਇਹਨਾਂ ਖਵਾਲੇ ਘਾਹ। ਉਹ ਚਾਹੇ ਨਾ ਤੇ ਸ਼ੇਰਾਂ ਬਾਜਾਂ ਨੂੰ ਜਿਹੜੇ ਕਦੇ ਘਾਹ ਨਹੀਂ ਖਾਂਦੇ, ਇਹਨਾਂ ਨੂੰ ਘਾਹ ਖਵਾ ਦੇਵੇ। ਘਾਹ ਖਾਣ ਤੇ ਨਾ ਮਾਸ ਖਵਾਲੇ ਇਹ ਚਲਾਏ ਰਾਹ। ਤੇ ਘਾਹ ਖਾਣ ਵਾਲਿਆਂ ਨੂੰ ਪ੍ਰਭੂ ਚਾਹੇ ਨਾ ਤਾਂ ਮਾਸ ਵੀ ਖਵਾ ਦੇਵੇ, ਉਹ ਇਸ ਰਾਹ ਤੇ ਵੀ ਪਾ ਦਿੰਦਾ ਹੈ। ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀਂ ਕਰੇ ਅਸਗਾਹ। ਉਹ ਇੰਨੀ ਕੁਦਰਤ ਦਾ ਮਾਲਕ ਹੈ। ਕੀੜਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਜੇ ਤੇ ਜੀ ਜੀਵ ਜੀਵੇ ਲੈ ਸਾਹਾ ਜੀਵਾਲੇ ਤਾਂ ਕੇ ਅਸਾਂ। ਜਿਤਨੇ ਜੀ ਜਿਉਂਦੇ ਹਨ, ਸਾਹ ਲੈਂਦੇ ਹਨ, ਉਹ ਪਰਮਾਤਮਾ ਜਿਵਾਉਂਦਾ ਹੈ ਤੇ ਜਿਉਂਦੇ ਹਨ। ਸਾਡੇ ਜਿਵਾਣ ਨਾਲ ਕਿਸੇ ਨੇ ਜੀਣਾ ਨਹੀਂ ਤੇ ਸਾਡੇ ਮਰਨ ਨਾਲ ਕਿਸੇ ਨੇ ਮਰਨਾ ਨਹੀਂ। ਜਿਹਦੀ ਮੌਤ ਨਹੀਂ ਹੈ, ਰੱਬ ਦਾ ਹੁਕਮ ਨਹੀਂ ਹੈ, ਉਹ ਨਹੀਂ ਮਰਨੇ। ਬੜੇ ਵਾਰ ਐਸਾ ਹੋਇਆ ਕਿ ਕਿਸੇ ਨੂੰ ਕੁੱਕੜੀ ਝਟਕਾਉਂਦੇ ਜਾਂ ਮੁਰਗੀ ਝਟਕਾਉਂਦੇ, ਮੁਰਗਾ ਝਟਕਾਉਂਦੇ ਹੱਥੋਂ ਛੁੱਟ ਗਿਆ, ਮੁੜ ਕੇ ਕਾਬੂ ਨਹੀਂ ਆਇਆ, ਨੱਸ ਕੇ ਨਿਕਲ ਗਿਆ। ਨਹੀਂ ਨਹੀਂ, ਘਰ ਵੀ ਜਿਹੜੇ ਲੋਕਾਂ ਨੇ ਰੱਖੇ ਹੁੰਦੇ ਨੇ, ਬੜੇ ਵਾਰ ਅਸੀਂ ਇਹ ਚੀਜ਼ ਦੇਖੀ ਹੈ ਕਿ ਉਹ ਐਸਾ ਭੱਜਿਆ ਕਿ ਮੁੜ ਕੇ ਉਹ ਕਾਬੂ ਨਹੀਂ ਹੋਇਆ, ਉਹਦੀ ਜਗ੍ਹਾ ਕੋਈ ਦੂਜਾ ਹੀ ਪਕੜਨਾ ਪਿਆ, ਨਹੀਂ ਉਸਦੀ ਆਈ ਹੁੰਦੀ ਉਸ ਵੇਲੇ। ਤੋ ਇਹ ਰੱਬ ਦੇ ਹੁਕਮ ਹਨ, ਜੋ ਕੁਝ ਜੀਵਨਾ ਮਰਨਾ ਰੱਬ ਦੇ ਹੱਥ ਹੈ, ਬੰਦੇ ਦੇ ਹੱਥ ਨਹੀਂ ਹੈ। ਇਹ ਨਾ ਸਮਝ ਲਓ ਕਿ ਤੁਸੀਂ ਤੁਸੀਂ ਕਿਸੇ ਜੀਵ ਦੇ ਮਾਰਨ ਦਾ ਮਾਰ ਰਹੇ ਹੋ, ਮਾਰਨ ਵਾਲਾ ਉਹ ਹੈ, ਜਿਵਾਲਣ ਵਾਲਾ ਵੀ ਉਹ ਹੈ। ਨਾਨਕ ਜਿਉਂ ਜਿਉਂ ਸੱਚੇ ਭਾਵੈ ਤਿਉਂ ਤਿਉਂ ਦੇ ਗਿਰਾਹ। ਉਹ ਜੈਸੇ ਗਿਰਾਹ ਉਹ ਚਾਹੁੰਦਾ ਹੈ ਨਾ, ਵੈਸੇ ਉਹ ਵਾਹਿਗੁਰੂ ਦਾ ਹੈ। ਇੱਕ ਮਾਸਹਾਰੀ ਇੱਕ ਤ੍ਰਿਣ ਖਾਏ। ਕਈ ਮਾਸਹਾਰੀ ਨੇ, ਕਈ ਘਾਹ ਖਾਂਦੇ ਨੇ। ਇਕਨਾ ਛੱਤੀ ਅੰਮ੍ਰਿਤ ਪਾਹਿਨ, ਤੇ ਕਈ ਨੂੰ ਛੱਤੀ ਅੰਮ੍ਰਿਤਮਈ ਪਦਾਰਥ ਪ੍ਰਾਪਤ ਨੇ। ਇੱਕ ਮਿੱਟੀਆਂ ਮੈਂ ਮਿੱਟੀਆਂ ਖਾਏ, ਇੱਕ ਪੌਣ ਸ਼ੁਮਾਰੀ ਪੌਣ ਸ਼ੁਮਾਰ, ਇੱਕ ਨਿਰੰਕਾਰੀ ਨਾਮ ਆਧਾਰ। ਜੀਵਾ ਦਾਤਾ ਮਰੈ ਨ ਕੋਇ, ਨਾਨਕ ਮੁੱਠੇ ਜਾਹੇ ਨਾਹੀ ਮਨ ਸੋਏ। ਉਹ ਲੁੱਟੇ ਹੋਏ ਦੁਨੀਆ ਤੋਂ ਜਾਂਦੇ ਨੇ ਜਿਨ੍ਹਾਂ ਦੇ ਮਨ ਵਿੱਚ ਪ੍ਰਮਾਤਮਾ ਨਹੀਂ ਹੈ। ਤੇ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ, ਤਿਨ ਕਾ ਖਾਧਾ ਪੀਤਾ ਸਭ ਪਵਿੱਤਰ ਹੈ ਜੋ ਨਾਮ ਹਰ ਰਾਤੇ। ਜਿਹੜੇ ਰੱਬ ਦੇ ਨਾਮ ਵਿੱਚ ਰੱਖੇ ਨੇ, ਉਹਨਾਂ ਦਾ ਖਾਣਾ ਪੀਣਾ ਸਭ ਪਵਿੱਤਰ ਹੈ, ਬਸ਼ਰਤੇ ਕਿ ਉਹ ਖਾਣਾ ਪੀਣਾ ਕੋਈ ਗੁਰਬਾਣੀ 'ਚ ਮਨ੍ਹਾ ਨਾ ਕੀਤਾ ਹੋਵੇ। ਜਿਹੜੀ ਚੀਜ਼ ਗੁਰਬਾਣੀ 'ਚ ਮਨ੍ਹਾ ਕੀਤੀ ਹੈ ਨਾ ਸਾਫ਼, ਇਹ ਚੀਜ਼ ਨਹੀਂ ਖਾਣੀ, ਇਹ ਚੀਜ਼ ਨਹੀਂ ਪੀਣੀ, ਇਹ ਤੁਹਾਡੇ ਲਈ ਮਾੜੀ ਹੈ, ਉਹਨਾਂ ਨੂੰ ਛੱਡ ਕੇ ਬਾਕੀ ਖਾਣ ਪੀਣ ਜੋ ਇਨਸਾਨ ਲਈ ਬਣੇ ਨੇ, ਉਹ ਇਨਸਾਨ ਨੇ ਖਾਣੇ ਨੇ।
ਤੁਸੀਂ ਦੇਖੋ, ਇਹ ਜੀਵ ਹੱਤਿਆ ਵਾਲਾ ਜਿਹੜਾ ਮਸਲਾ ਹੈ, ਬੜਾ ਰੌਲਾ ਪਾਏ ਜਾ ਰਿਹਾ ਜੀ, ਜੀਵ ਹੱਤਿਆ ਹੁੰਦੀ ਜੀ, ਪਾਪ ਹੁੰਦਾ ਜੀ, ਕਿਸੇ ਦਾ ਜਾਨ ਲੈਂਦੇ ਹੋ ਤੁਸੀਂ, ਤੁਹਾਨੂੰ ਕੀ ਹੱਕ ਹੈ ਕਿਸੇ ਦੀ ਜਾਨ ਲੈਣ ਦਾ? ਤੁਸੀਂ ਆਪਣੀ ਜਾਨ ਦਿਓ। ਉਹ ਭਲੇ ਲੋਕੋ, ਅਸੀਂ ਕੋਈ ਇਸੋ ਜੂਨ ਜੂਨ 'ਚ ਹੀ ਆਏ ਹਾਂ। ਜੇ ਤੁਸੀਂ ਆਵਾਗਮਨ ਨੂੰ ਮੰਨਦੇ ਹੋ, ਪਤਾ ਨਹੀਂ ਕਿੰਨੀਆਂ ਜੂਨਾਂ ਧਾਰ ਕੇ ਅਸੀਂ ਵੀ ਆਏ ਹਾਂ। ਇਹ ਕੁੱਕੜ ਬੱਕਰੇ ਸ਼ਾਇਦ ਅਸੀਂ ਵੀ ਰਹਿ ਕੇ ਆਏ ਹੋਈਏ, ਸਾਨੂੰ ਵੀ ਕਿਸੇ ਨੇ ਝਟਕਾ ਕੇ ਖਾਧਾ ਹੋਵੇ। ਇਹ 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 ਕਿਹੜੀ ਇਹ- ਇਹਦੀ ਕਿਹੜੀ ਘਬਰਾਉਣ ਵਾਲੀ ਗੱਲ ਹੈ ਬਈ? ਤੇ ਜਿਹੜੇ ਜ਼ਿਆਦਾ ਹੀ ਜੀਵ ਹੱਤਿਆ ਕੋਲੋਂ ਡਰਦੇ ਸਨ ਨਾ, ਇੱਕ ਫਿਰਕਾ ਐਸਾ ਵੀ ਸੀ ਸਾਡੇ ਭਾਰਤ ਵਿੱਚ, ਅੱਜ ਵੀ ਹੈ, ਜਿਹਨੂੰ ਜੈਨ ਮਤ ਕਹਿੰਦੇ ਨੇ, ਤੇ ਗੁਰਮਤ ਵਿੱਚ, ਗੁਰਬਾਣੀ ਵਿੱਚ ਸਰੇਵੜੇ ਲਫ਼ਜ਼ ਵੀ ਉਹਨਾਂ ਵਾਸਤੇ ਵਰਤਿਆ ਗਿਆ। ਤੇ ਉਹ ਲੋਕ ਜਿਹੜੇ ਸਨ, ਜੀਵ ਹੱਤਿਆ ਤੋਂ ਬਹੁਤ ਡਰਦੇ ਸਨ। ਇੰਨਾ ਡਰਦੇ ਸਨ ਕਿ ਨਹਾਉਣਾ ਨਹੀਂ ਤੇ ਪਾਣੀ ਦੇ ਜੀਵ ਮਰ ਜਾਣਗੇ। ਸਿਰ ਦੇ ਬਾਲ ਪੁੱਟ ਧਰੇ ਵੀ ਜੂਆਂ ਪੈਦਾ ਹੋ ਜਾਣਗੀਆਂ ਤੇ ਫਿਰ ਉਹਨੂੰ ਮਾਰਨੀ ਪੈ ਜਾਣਗੀ, ਪਾਪ ਹੋਏਗਾ। ਫਿਰ ਨੰਗੇ ਪੈਰੀ ਤੁਰਨਾ ਸ਼ੁਰੂ ਹੋ ਗਏ, ਚੱਪਲੀਆਂ ਬੂਟ ਨਹੀਂ ਪਾਏ ਬਈ ਪੈਰਾਂ ਥੱਲੇ ਜੀਵ ਆ ਕੇ ਮਰ ਜਾਣਗੇ। ਫਿਰ ਅੱਗੇ ਹੱਥ ਵਿੱਚ ਅਹ, ਤੁਸੀਂ ਦੇਖੋ ਹੁੰਦੇ ਸੂਤਰ ਦੇ ਧਾਗੇ ਦੇ ਝਾੜੂ ਜਿਹੇ ਬਣਾਏ ਹੋਏ ਪਕੜੇ ਹੋਏ ਨੇ, ਬਈ ਲਾਈਨ ਵਿੱਚ ਤੁਰਨਾ ਤੇ ਅਗਲਾ ਝਾੜੂ ਮਾਰਦਾ ਜਾਏ ਤੇ ਪਿਛਲੇ ਕੋਈ ਉਹ ਅੱਗੋਂ ਜੀਵ ਸਾਫ਼ ਕਰਦਾ ਜਾਏ, ਪਾਸੇ ਕਰਦਾ ਤੇ ਬਾਕੀ ਉਹਦੇ ਪਿੱਛੇ ਤੁਰਨ। ਇਹੋ ਜਿਹੀਆਂ ਗੱਲਾਂ। ਤੇ ਗੁਰੂ ਸਾਹਿਬ ਨੇ ਇਸ ਨੂੰ ਕੰਡਮ ਕੀਤਾ ਵੀ ਇਹੋ ਜਿਹੀ ਜੀ ਹੱਤਿਆ ਕੋਲੋਂ ਡਰਨ ਦੀ ਲੋੜ ਨਹੀਂ ਪਾਈ। ਤੁਹਾਡੇ ਪੈਰਾਂ ਥੱਲੇ ਆ ਕੇ ਸਾਰਿਆਂ ਨੇ ਮਰ ਨਹੀਂ ਜਾਣਾ, ਜਿਨ੍ਹਾਂ ਨੇ ਜੀਣਾ ਉਹਨੇ ਜੀਣਾ। ਜਿਨ੍ਹਾਂ ਦਾ ਹੁਕਮ ਮਰਨ ਦਾ ਹੋਏਗਾ, ਉਹੀ ਤੁਹਾਡੇ ਪੈਰਾਂ ਥੱਲੇ ਮਰਨਗੇ, ਜਿਨ੍ਹਾਂ ਨੇ ਨਹੀਂ ਮਰਨਾ ਉਹਨਾਂ ਨਹੀਂ ਮਰਨਾ। ਰੱਬ ਜਿਹਨੂੰ ਬਚਾਉਂਦਾ ਤੇ ਮੌਤ ਦੇ ਮੂੰਹ ਚੋਂ ਵੀ ਬਚਾ ਕੇ ਲੈ ਆਉਂਦਾ। ਬੜੀਆਂ ਬੜੀਆਂ ਮਿਸਾਲਾਂ ਦੁਨੀਆ ਤੇ ਐਸੇ ਮਿਲਦੀਆਂ ਨੇ ਕਿ ਐਸੇ ਐਸੇ ਹਾਦਸਿਆਂ ਵਿੱਚ ਜਿੱਥੇ ਕਿਸੇ ਦੇ ਬਚਣ ਦੀ ਉਮੀਦ ਹੀ ਨਹੀਂ ਹੁੰਦੀ, ਜਿਸ ਨੇ ਪ੍ਰਭੂ ਨੂੰ ਬਚਾਉਣਾ ਉਸ ਨੂੰ ਬਚਾ ਲੈਣਾ, ਤੇ ਜਿਸ ਨੂੰ ਮਾਰਨਾ ਤੇ ਮੰਜੇ ਤੇ ਲੇਟੇ ਉਸ ਨੂੰ ਮਾਰ ਦੇਣਾ। ਤੇ ਲਿਹਾਜ਼ਾ ਇਹ ਜੰਮਣਾ ਮਰਨ ਦੇ ਅਸੀਂ ਮਾਲਕ ਨਾ ਬਣੀਏ ਕਿ ਅਸੀਂ ਕਿਸੇ ਨੂੰ ਜਵਾਲਣਾ ਤਾਂ ਅਸੀਂ ਕਿਸੇ ਨੂੰ ਮਾਰਨਾ ਹੈ। ਤੇ ਉਹਨਾਂ ਸਰੇਵੜੇ ਲਈ ਗੁਰੂ ਜੀ ਨੇ ਪੂਰਾ ਸ਼ਬਦ ਸ਼ਲੋਕ ਉਚਾਰਨ ਕੀਤਾ ਹੈ, ਸਿਰ ਖੁਹਾਏ ਪੀਏ ਪੀਏ ਮਲਵਾਨੀ ਜੂਠਾ ਮੰਗ ਮੰਗ ਖਾਈ। ਜੂਠਾ ਮੰਗ ਮੰਗ ਕੇ ਖਾਂਦੇ ਨੇ ਤੇ ਆਪੇ ਖੇਤੀਬਾੜੀ ਕਮਾਈ ਨਹੀਂ ਕਰਦੇ ਵੀ ਖੇਤੀਬਾੜੀ ਕਰਦੇ ਹਾਂ, ਹਲ ਵਾਵਾਂਗੇ ਤੇ ਜੀਵ ਮਰ ਜਾਣਗੇ। ਹੁਣ ਕੀ ਸਾਰੀ ਦੁਨੀਆ ਇਸ ਰਾਹ ਤੇ ਤੁਰ ਪਏ ਉੱਠ ਕੇ ਤੇ ਕੋਈ ਹਲ ਨਾ ਵਾਏ, ਕੋਈ ਜ਼ਿਮੀਂਦਾਰੀ ਨਾ ਕਰੇ, ਵੀ ਜੀਵ ਮਰ ਜਾਣਗੇ ਹਲ ਵਾਹੁੰਦਿਆਂ, ਖੇਤੀਬਾੜੀ ਵੱਢਦਿਆਂ ਟੁਕਦਿਆਂ। ਸਿਰ ਖੁਆਏ, ਆਪਣਾ ਸਿਰ ਹੀ ਸਾਰਾ ਪੁੱਟ ਲੈਂਦੇ ਨੇ, ਬਾਲ ਪੁੱਟ ਲੈਂਦੇ ਨੇ। ਤੇ ਪੀਏ ਮਲਵਾਣੀ, ਗੰਦਾ ਪਾਣੀ ਪੀਂਦੇ ਨੇ ਨਿਥਾਰ ਨਿਥਾਰ ਕੇ। ਫੋਲ ਫਦੀਹਤ ਮੂੰਹ ਲੈਣ ਭੜਾਸਾਂ ਪਾਣੀ ਦੇਖ ਸਦਾਈ ਸਗਾਈ। ਫੋਲ ਫਦੀਹਤ ਕਹਿੰਦੇ ਨੇ ਫਾਰਸੀ ਦੇ ਵਿੱਚ ਬੰਦੇ ਦੀ ਗੰਦਗੀ ਨੂੰ, ਇਹਨੂੰ ਫੋਲਦੇ ਨੇ ਬਈ ਇਹਦੇ ਵਿੱਚ ਵੀ ਕੀੜੇ ਨਾ ਪੈਦਾ ਹੋ ਜਾਣ ਕਿਤੇ ਤੇ ਮਰਨਗੇ ਤੇ ਪਾਪ ਹੋ ਜਾਏਗਾ। ਪਾਣੀ ਦੇਖ ਸਗਾਈ, ਪਾਣੀ ਕੋਲੋਂ ਸ਼ਰਮਾਉਂਦੇ ਨੇ, ਨਹਾਉਣ ਧੋਣ ਤੋਂ ਡਰਦੇ ਨੇ। ਭੇਡਾਂ ਵਾਂਗੀ ਸਿਰ ਖੁਆਇਨ ਭਰੀਆਂ ਹੱਥ ਸੁਆਹੀ। ਭੇਡਾਂ ਦੀ ਤਰ੍ਹਾਂ ਸਿਰ ਮੁੰਨ ਕੇ ਰੱਖੇ ਹੋਏ ਨੇ ਤੇ ਹੱਥ ਸੁਆਹ ਨਾਲ ਭਰੇ ਹੋਏ ਨੇ। ਮਾਉ ਪਿਉ ਕਿਰਤ ਗਵਾਇਨ ਟੱਬਰ ਰੋਵਣ ਧਾਹੀਂ। ਮਾਂ ਪਿਓ ਦੀ ਸੇਵਾ ਛੱਡ ਕੇ, ਧੀਆਂ ਪੁੱਤਾਂ ਦੀ ਸੇਵਾ ਛੱਡ ਕੇ, ਇਹ ਪਖੰਡ ਪਕੜ ਕੇ ਤੇ ਟੱਬਰ ਪਿੱਛੇ ਰੋਵਣ ਧਾਹੀਂ, ਢਾਹੀਂ ਮਾਰ ਮਾਰ ਕੇ ਟੱਬਰ ਦੀ ਜਾਨ ਨੂੰ ਰੋਂਦੇ ਨੇ ਤੇ ਪੈਦਾ ਕਰਕੇ ਤੇ ਪਾਲਣੇ ਜ਼ਿੰਮੇਵਾਰੀ ਨਹੀਂ ਸਾਂਭੀ। ਉਹਨਾਂ ਪਿੰਡ ਨਾ ਪੱਤਲ ਕਿਰਿਆ ਨਾ ਦੀਵਾ ਮੋਏ ਕਿਥਾਂ ਪਾਹੀ। ਉਹ ਚਲੋ ਅਨਮਤੀ ਜਿਹੜੇ ਨੇ, ਉਹ ਪਿੰਡ ਪੱਤਲ ਕਿਰਿਆ ਦੀਵਾ ਆਦਿ ਧਾਰਮਿਕ ਕੁਝ ਕਰਮ ਕਰਦੇ ਸਨ, ਉਹਨਾਂ ਨੇ ਇਹ ਵੀ ਕੱਖ ਨਹੀਂ ਕੀਤਾ। ਅਠਸਠ ਤੀਰਥ ਦੇਨ ਨਾ ਢੋਈ ਬ੍ਰਾਹਮਣ ਅੰਨ ਨਾ ਖਾਈ। ਇਹ ਅਠਾਹਠ ਤੀਰਥਾਂ ਵਾਲੇ ਪਾਸੇ, ਉਸ ਪਾਸੇ ਵੀ ਇਹ ਨਹੀਂ ਗਏ, ਉਸ ਪਾਸੇ ਵੀ ਤੇ ਬ੍ਰਾਹਮਣਾਂ ਦੀ ਚਲਾਈ ਮਰਿਆਦਾ ਅਨੁਸਾਰ ਵੀ ਨਹੀਂ ਟੁਰੇ। ਸਦਾ ਕੁਚੀਲ ਰਹੇ ਦਿਨ ਰਾਤੀ ਮੱਥੇ ਟਿੱਕੇ ਨਹੀਂ। ਇਹ ਸਦਾ ਕੁਚੀਲ ਹੀ ਰਹਿੰਦੇ ਨੇ, ਗੰਦੇ ਹੀ ਰਹਿੰਦੇ ਨੇ, ਇਹ ਕੋਈ ਮੱਥੇ ਤੇ ਟਿੱਕੇ ਵੀ ਨਹੀਂ ਲਾਉਂਦੇ। ਝੁੰਡੀ ਪਾਏ ਬਹਿਣ ਨਿਤ ਮਰਨੇ ਦਰ ਦੀਵਾਨਾ ਜਾਹੀ।
ਹਰ ਵੇਲੇ ਮੁੰਡੀ ਸੁੱਟ ਕੇ ਬੈਠੇ ਰਹਿੰਦੇ ਨੇ। ਤੇ ਕਿਸੇ ਦੀਵਾਨ ਵਿੱਚ, ਕਿਸੇ ਕਚਹਿਰੀ ਵਿੱਚ, ਕਿਸੇ ਧਾਰਮਿਕ ਸੰਸਥਾ ਵਿੱਚ ਵੀ ਇਹ ਨਹੀਂ ਜਾਂਦੇ। ਲੱਕੀਂ ਕਾਸੇ ਹੱਥੀਂ ਫੁੰਮਣ ਅੱਗੋਂ ਪਿੱਛੋਂ ਜਾਹੀਂ। ਲੱਕਾਂ ਵਿੱਚ ਕਾਸੇ ਬੱਧੇ ਹੋਏ ਨੇ ਤੇ ਹੱਥਾਂ ਵਿੱਚ ਉਹ ਫੁੰਮਣ ਜਿਹੜੇ ਝਾੜੂ ਜਿਹੇ ਪਕੜੇ ਹੋਏ ਨੇ, ਅੱਗੋਂ ਪਿੱਛੋਂ ਇੱਕ ਦੂਜੇ ਦੇ ਪਿੱਛੇ ਤੁਰਦੇ ਨੇ, ਬਈ ਜਿੱਧਰੋਂ ਇੱਕ ਲੰਘੇ ਤੇ ਦੂਆ ਲੰਘੇ, ਦੋ ਦੋ ਰਾਹ ਤੇ ਨਾ ਤੁਰੀਏ, ਜ਼ਿਆਦੇ ਜੀਵ ਮਰਨਗੇ। ਨਾ ਉਹ ਜੋਗੀ, ਨਾ ਉਹ ਜੰਗਮ, ਨਾ ਉਹ ਕਾਜ਼ੀ ਮੁੱਲਾ। ਇਹਨਾਂ ਚੋਂ ਕਿਸੇ ਵੀ ਫਿਰਕੇ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ ਲੱਗਦਾ। ਦਿਵ ਵਿਗੋਏ ਫਿਰੇ ਵਿਗੁੱਤੇ ਫਿਟ ਵੱਤੈ ਗੱਲਾਂ। ਇਹੋ ਜਿਹੀਆਂ ਗੱਲਾਂ ਨੂੰ ਗੁਰੂ ਜੀ ਫਿਟਕਾਰ ਪਾ ਰਹੇ ਨੇ, ਫਿਟ ਵੱਤੈ। ਜੀਆਂ ਮਾਰ ਜਿਵਾਲੇ ਸੋਈ ਅਵਰ ਨਾ ਕੋਈ ਰੱਖੈ। ਲਓ ਜੀ, ਇਹ ਨਿਰਣਾ ਕਰਕੇ ਗੁਰੂ ਜੀ ਕਿ ਜੀਆਂ ਮਾਰ ਜਿਵਾਲੇ ਸੋਈ, ਜੀਵਾਂ ਨੂੰ ਮਾਰਨਾ ਜਾਂ ਜਿਵਾਲਣਾ ਇਹ ਉਹ ਸੋਈ ਪਰਮਾਤਮਾ ਦਾ ਕੰਮ ਹੈ, ਅਵਰ ਨਾ ਕੋਈ ਰੱਖੈ। ਕੋਈ ਕਿਸੇ ਦੀ ਜ਼ਿੰਦਗੀ ਨਾ ਬਚਾ ਸਕਦਾ ਤੇ ਨਾ ਕੋਈ ਕਿਸੇ ਨੂੰ ਮਾਰ ਸਕਦਾ ਹੈ ਰੱਬੀ ਹੁਕਮ ਦੇ ਬਿਨਾਂ। ਦਾਨੂ ਤਾਂ ਇਸ਼ਨਾਨੂ ਵੰਝੇ, ਭਸ ਪਈ ਸਿਰ ਘੁੱਥੈ। ਇਹਨਾਂ ਦੇ ਇਹਨਾਂ ਸਿਰ ਘੁੱਥਿਆਂ ਦੇ ਸਿਰ 'ਚ ਸੁਆਹ ਪਵੇ ਕਿ ਦਾਨੂ ਤੇ ਇਸ਼ਨਾਨੂ ਵੰਝੇ, ਨਾ ਦਾਨ ਪੁੰਨ ਕਰਦੇ ਨੇ ਤੇ ਨਾ ਕੋਈ ਇਸ਼ਨਾਨ ਕਰਦੇ ਨੇ। ਇਹ ਬਦਨਸੀਬੀ ਇਹਨਾਂ ਦੀ। ਨਾਇ ਨਿਵਾਜਾ ਨਾਤੈ ਪੂਜਾ ਨਾਵਨ ਸਦਾ ਸੁਜਾਨੀ। ਵੀ ਸੁਜਾਨ ਬੰਦੇ, ਸਿਆਣੇ ਬੰਦੇ ਨਹਾਉਂਦੇ ਨੇ, ਨਹਾ ਕੇ ਲੋਕ ਨਮਾਜ਼ ਪੜ੍ਹਦੇ ਨੇ, ਨਹਾ ਕੇ ਲੋਕ ਪੂਜਾ ਕਰਦੇ ਨੇ, ਪਰ ਇਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਮੋਇਆਂ ਜੀਵਦਿਆਂ ਗਤ ਹੋਵੈ ਜਾਂ ਸਿਰ ਪਾਈਐ ਪਾਣੀ। ਮੋਂਦਿਆਂ ਮੋਇਆਂ ਜੀਵਿਆਂ, ਮਰਨ ਤੋਂ ਉਪਰੰਤ ਵੀ ਬੰਦੇ ਨੂੰ ਇਸ਼ਨਾਨ ਕਰਾਉਂਦੇ ਨੇ ਤੇ ਇਹ ਸਿਰ ਤੇ ਇਹ ਪਾਣੀ ਪੈਂਦਾ ਤੇ ਬੰਦੇ ਬੰਦੇ ਦੀ ਬੰਦੇ ਦੀ ਗਤ ਹੁੰਦੀ ਹੈ। ਮੋਇਆਂ ਜੀਵਦਿਆਂ ਗਤ ਹੋਵੈ ਜੇ ਜਾਂ ਸਿਰ ਪਾਈਐ ਪਾਣੀ, ਨਾਨਕ ਸਿਰ ਕੁੱਥੇ ਸ਼ੈਤਾਨੀ, ਇਹਨਾਂ ਗੱਲਾਂ ਨਾ ਪਾਣੀ। ਪਰ ਇਹ ਸਿਰ ਕੁੱਥੇ ਇਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਇਹ ਗੱਲ ਇਹਨਾਂ ਨੂੰ ਭਾਈ ਨਹੀਂ, ਤੇ ਇਹ ਪਾਣੀ ਕੋਲੋਂ ਵੀ ਡਰਦੇ ਫਿਰਦੇ ਨੇ, ਨਹਾਉਣ ਧੋਣ ਤੋਂ ਵੀ ਇਹ ਪਰਹੇਜ਼ ਕਰਦੇ ਨੇ। ਕਿਸ ਵਾਸਤੇ? ਜੀਵ ਜੀਵ ਹੱਤਿਆ ਤੋਂ ਡਰਦੇ ਹੋਏ ਵੀ ਜੀਵ ਹੱਤਿਆ ਹੋ ਜਾਏਗੀ। ਵੁੱਟੈ ਹੋਇਆ ਹੋਏ ਬਿਲਾਵਲ ਜੀਆਂ ਜੁਗਤ ਸਮਾਨੀ, ਵੁੱਟੈ ਅੰਨ ਕਮਾਦ ਕਵਾਹਾ ਸਭਸੈ ਪੜਦਾ ਹੋਵੈ, ਵੁੱਟੇ ਕਹਾ ਚਰੇ ਨਿਤ ਸੁਰਹੀ ਸਾਹ ਤਨ ਦੇਹੀ ਵਲੋਵੈ। ਦੇਖੋ ਜੀ, ਉਹ ਕਹਿੰਦੇ ਨੇ ਕਿ ਵੀ ਅੰਨ ਹੈ, ਇਹ ਵੀ ਦਾਣੇ ਨੰਗੇ ਨਹੀਂ ਹੁੰਦੇ, ਇਹ ਵੀ ਕਿਸੇ ਚੀਜ਼ ਦੀ ਭਲੇਟੇ ਹੁੰਦੇ ਨੇ ਬਾਹਰੋਂ ਉਹਦੇ ਜਿਹੜੇ ਘਾਹ ਫੂਸ ਦੇ ਵਿੱਚ। ਕਮਾਦ ਹੈ, ਉਹਦੇ ਵੀ ਬਾਹਰ ਛਿੱਲੜ ਹੁੰਦੇ ਨੇ, ਉਹ ਵੀ ਨੰਗੇ ਨਹੀਂ ਹੁੰਦੇ। ਪਿਆਜ਼ ਵਗੈਰਾ ਔਰ ਕਿੰਨੀ ਵਸਤੂ ਨੇ ਖਾਣ ਦੀ ਜਿਹੜੀਆਂ ਕੁਦਰਤ ਨੇ ਨੰਗੀਆਂ ਨਹੀਂ ਰੱਖੀਆਂ ਹੋਈਆਂ, ਪਰ ਇਹ ਨੰਗੇ ਫਿਰਦੇ ਨੇ, ਨਗਨ ਹੋ ਕੇ ਬੈਠ, ਅਲਫ ਨਗਨ ਹੋ ਕੇ ਬਹਿ ਜਾਂਦੇ ਨੇ, ਨਹੀਂ ਜੀ ਕੱਪੜੇ ਨਹੀਂ ਪਹਿਨਣੇ। ਤੇ ਗੁਰੂ ਸਾਹਿਬ ਇਹਨਾਂ ਸਾਰੀਆਂ ਗੱਲਾਂ ਨੂੰ ਨਿੰਦ ਰਹੇ ਨੇ ਕਿ ਇਹ ਕੋਈ ਧਰਮ ਦੇ ਕੰਮ ਨਹੀਂ ਨੇ, ਇਹ ਪਖੰਡਬਾਜ਼ੀ, ਇਹ ਦਿਖਾਵਾ ਹੈ। ਤਿਤ ਘੀ ਮੋਮ ਜਗ ਸਦ ਪੂਜਾ ਪਿਆ ਕਾਰਜ ਸੋਹੈ, ਗੁਰ ਸਮੁੰਦ ਨਦੀ ਸਭ ਸਿੱਖੀ ਨਾਤੈ ਜਿਤ ਵਡਿਆਈ, ਨਾਨਕ ਜੇ ਸਿਰ ਕੁੱਥੇ ਨਾਵਨ ਨਾਹੀ ਤਾਂ ਸੱਤ ਚੱਟੇ ਸਿਰ ਛਾਈ। ਬਈ ਇਹ ਨਹਾਤਿਆਂ ਹੀ ਸਾਰੇ ਕੰਮ ਹੁੰਦੇ ਨੇ ਭਲੇ, ਹਰ ਕੰਮ ਨਹਾ ਧੋ ਕੇ ਕੀਤਾ ਜਾਂਦਾ। ਤੇ ਜੇ ਇਹਨਾਂ ਸਿਰ ਕੁੱਥਿਆਂ ਨੂੰ ਇਹ ਗੱਲ ਚੰਗੀ ਲੱਗੇ ਤੇ ਇਹਨਾਂ ਦੀ ਗਤੀ ਹੋਵੇ, ਤੇ ਨਾਨਕ ਜੇ ਸਿਰ ਕੁੱਥੇ ਨਹਾਵਨ ਨਾਹੀ ਤਾਂ ਸੱਤ ਚੱਟੇ ਸਿਰ ਛਾਈ। ਇਹ ਨਹਾਉਣ ਤੇ ਚੰਗੀ ਗੱਲ ਆ, ਨਾ ਨਹਾਉਣ ਤੇ ਇਹਨਾਂ ਦੇ ਸਿਰ ਤੇ ਸੱਤ ਛੱਟੇ ਗੁਰੂ ਜੀ ਸੁਆਹ ਦੇ ਮਾਰਦੇ ਪਏ ਕਿ ਸੁਆਹ ਇਹਨਾਂ ਦੇ ਸਿਰ ਤੇ। ਇਹੋ ਜੀ ਘਿਰਣਾ ਕਰਨੀ ਜਾਂ ਇਹੋ ਜਿਹੀ ਵਹਿਮ ਪਾਲੀ ਫਿਰਨਾ ਕਿ ਜੇ ਜੀਵ ਮਰ ਜਾਣਗੇ ਤੇ ਖਾਣ ਪੀਣ ਦੀ ਵੀ ਪਰਹੇਜ਼ ਕਰਨੀ, ਨਹਾਉਣ ਧੋਣ ਦੀ ਵੀ ਪਰਹੇਜ਼ ਕਰਨੀ, ਟੁਰਨ ਵਿੱਚ ਵੀ ਘਬਰਾਉਣਾ, ਖੇਤੀਬਾੜੀ ਕੰਮ ਕਾਜ ਕਰਦੇ ਵੀ ਡਰਨਾ ਵੀ ਕੰਮ ਕਾਜ ਕਰਦੇ ਜੀਵ ਮਾਰੇ ਜਾਣਗੇ। ਇਹੋ ਜਿਹੀ ਜੀਵ ਹੱਤਿਆ ਦਾ ਵਹਿਮ ਜਿਹੜਾ ਨਾ, ਇਸ ਨੂੰ ਗੁਰੂ ਸਾਹਿਬ ਨੇ ਵਰਜਣ ਵਾਸਤੇ ਇਹ ਸ਼ਲੋਕ ਗੁਰੂ ਜੀ ਨੇ ਉਚਾਰਨ ਕੀਤਾ ਸੀ। ਅੱਜ ਅਫਸੋਸ ਦੀ ਗੱਲ ਹੈ, ਸਿੱਖੀ ਸਰੂਪ ਵਿੱਚ ਬੰਦੇ ਨਿਹੰਗੀ ਬਾਣੇ ਪਾਏ ਹੋਏ ਨੇ, ਪਰ ਇਸ ਵਹਿਮ 'ਚ ਐਸੇ ਕਈ ਫਸੇ ਹੋਏ ਨੇ, ਮਾਸ ਖਾਣ ਵਾਲੇ ਨਾਲ ਮਾਰ ਕੁਟਾਈਆਂ ਕਰਦੇ ਨੇ। ਉਹ ਭਾਈ, ਤੁਹਾਨੂੰ ਕਿਸ ਨੇ ਹੱਕ ਦਿੱਤਾ ਇਹ? ਇਹ ਹੱਕ ਤੁਹਾਨੂੰ ਕਿਸ ਨੇ ਦਿੱਤਾ? ਇਹ ਡੰਡੇ ਦੇ ਜ਼ੋਰ ਨਾਲ ਤੁਸੀਂ ਧਰਮ, ਗੁਰੂ ਨਾਨਕ ਸਾਹਿਬ ਨੇ ਕਦੋਂ ਡੰਡਾ ਪਕੜਿਆ ਸੀ ਕਿਸੇ ਨੂੰ ਧਰਮ ਵਿੱਚ ਤੋਰਨ ਵਾਸਤੇ? ਗੁਰੂ ਸਾਹਿਬਾਨ ਨੇ ਕਦੋਂ ਡਾਂਗ ਸੋਟੇ ਨਾਲ ਕਿਸੇ ਨੂੰ ਧਰਮ ਤੇ ਚਲਾਇਆ? ਅੱਜ ਤੁਸੀਂ ਜਿਸ ਚੀਜ਼ ਨੂੰ ਤੁਸੀਂ ਧਰਮ ਮੰਨੀ ਬੈਠੇ ਹੋ, ਉਸ ਮਾਰਗ ਦੇ ਲੋਕਾਂ ਨੂੰ ਡੰਡੇ ਦੇ ਰਾਹ ਤੁਸੀਂ ਤੋਰਦੇ ਹੋ। ਇਹ ਇਹ ਧਰਮ ਪ੍ਰਚਾਰ ਹੈ ਜਾਂ ਕਿ ਇਹ ਪਖੰਡ ਹੈ? ਤੋ ਮੈਂ ਇੱਥੇ ਇੱਕ ਸਪਸ਼ਟ ਕਰਾਂ ਕਿ ਗੁਰਬਾਣੀ ਦੇ ਸ਼ਬਦਾਂ ਵਿੱਚ ਅਰਥ ਕਰਨ ਦੀ ਇੱਕ ਵਿਧੀ ਵਿਧਾਨ ਹੈ, ਇੱਕ ਤਰੀਕਾ ਹੈ। ਗੁਰਬਾਣੀ ਦੇ ਵਿਆਕਰਨਿਕ ਨਿਯਮ ਹਨ, ਉਹ ਵੀ ਮੱਦੇਨਜ਼ਰ ਰੱਖਣੇ ਪੈਂਦੇ ਨੇ। ਫਿਰ ਗੁਰਬਾਣੀ ਦੇ ਸ਼ਬਦਾਂ ਵਿੱਚ ਤੁਸੀਂ ਦੇਖੋਗੇ ਮੈਕਸੀਮਮ ਸ਼ਬਦਾਂ ਦੇ ਵਿੱਚ ਰਹਾਉ ਦੀ ਪੰਕਤੀਆਂ ਹੁੰਦੀਆਂ ਨੇ। ਰਹਾਉ ਦੀ ਪੰਕਤੀ, ਰਹਾਉ ਦਾ ਮਤਲਬ ਹੁੰਦਾ ਰੁਕੋ ਤੇ ਵਿਚਾਰੋ। ਖਾਸ ਇਸ ਪੰਕਤੀ ਜਿਹਦੇ ਅੱਗੇ ਰਹਾਉ ਲਿਖਿਆ ਹੈ, ਇਹਨੂੰ ਪਹਿਲਾਂ ਵਿਚਾਰ ਲਓ। ਇਹਦੇ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੈ, ਮੁੱਖ ਭਾਵ ਹੈ, ਔਰ ਬਾਕੀ ਸ਼ਬਦ ਉਸ ਮੁੱਖ ਭਾਵ ਦੀ ਵਿਆਖਿਆ ਹੈ। ਇਹਦਾ ਮਤਲਬ ਹੈ ਕਿ ਅਸੀਂ ਜਿਸ ਸ਼ਬਦ ਦੇ ਅਰਥ ਕਰਨੇ ਨੇ, ਉਸ ਮੁੱਖ ਭਾਵ ਨੂੰ ਸਮਝ ਕੇ ਮੁੱਖ ਭਾਵ ਦੇ ਦੁਆਲੇ ਬਾਕੀ ਸ਼ਬਦ ਦੇ ਅਰਥ ਕਰਨੇ ਨੇ। ਇਹ ਨਹੀਂ ਕਿ ਇੱਕ ਇੱਕ ਪੰਕਤੀ ਪਕੜ ਕੇ ਤੇ ਇੱਕ ਇੱਕ ਲਫ਼ਜ਼ ਪਕੜ, ਇੱਕ ਪੰਕਤੀ ਪਕੜ ਕੇ ਵੀ ਅਸੀਂ ਵੱਖਰਾ ਵਿਸ਼ਾ ਨਹੀਂ ਬਣਾ ਸਕਦੇ। ਇੱਕ ਇੱਕ ਅੱਖਰ ਪਕੜਨਾ, ਜਿਸ ਤਰ੍ਹਾਂ ਖਾਲੀ ਮਾਸ ਪਕੜਨਾ ਤਾਂ ਵੱਖਰੀ ਗੱਲ ਹੈ, ਪੂਰੀ ਪੰਕਤੀ ਵੀ ਵੱਖਰੀ ਪਕੜ ਕੇ ਤੁਸੀਂ ਰਹਾਉ ਤੋਂ ਬਾਹਰ ਵੱਖਰਾ ਅਰਥ ਤੁਸੀਂ ਨਹੀਂ ਕਰ ਸਕਦੇ। ਇਹ ਵਿਧਾਨ ਨਹੀਂ ਹੈ ਗੁਰਬਾਣੀ ਦਾ। ਐਸੇ ਅਰਥ ਕਰੋਗੇ ਤੇ ਅਰਥਾਂ ਦੇ ਅਨਰਥ ਹੋਣਗੇ। ਤੁਸੀਂ ਤੁਹਾਡੇ ਸਾਹਮਣੇ ਇੱਕ ਦ੍ਰਿਸ਼ਟਾਂਤ ਰੱਖਾਂ, ਸ਼ਬਦ ਹੈ, ਬਾਬਾ ਮਾਇਆ ਸਾਥ ਨੋ ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਇ। ਇਹ ਹੈ ਰਹਾਉ ਦੀ ਪੰਕਤੀ। ਪਹਿਲੀ ਪੰਕਤੀ, ਮਨ ਹਾਲੀ ਕਿਰਸਾਨੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ, ਭਾਉ ਕਰਮ ਕਰ ਜਮਸੀ ਸੇ ਕਰ ਭਾਗੜ ਦੇਖ। ਇਸ ਸ਼ਬਦ ਦੇ ਵਿੱਚ ਗੁਰੂ ਜੀ ਨੇ ਮਾਇਆ ਨੂੰ ਵਿਸ਼ਾ ਬਣਾਇਆ, ਮਾਇਆ ਨੂੰ ਸਬਜੈਕਟ ਬਣਾਇਆ ਵੀ ਮਾਇਆ ਨਾਲ ਨਹੀਂ ਜਾਂਦੀ ਬਈ, ਫਿਰ ਵੀ ਇਸ ਮਾਇਆ ਨੇ ਸਾਰੀ ਦੁਨੀਆ ਨੂੰ ਮੋਹ ਕੇ ਰੱਖਿਆ ਹੋਇਆ। ਤੇ ਬਾਕੀ ਪੰਕਤੀਆਂ ਵਿੱਚ ਬਾਕੀ ਚਾਰ ਬੰਦ ਨੇ ਸ਼ਬਦ ਦੇ, ਉਹਨਾਂ ਬੰਦਾਂ ਵਿੱਚ ਗੁਰੂ ਜੀ ਮਾਇਆ ਕਮਾਉਣ ਦੇ ਜਿਹੜੇ ਮੁੱਖ ਚਾਰ ਤਰੀਕੇ ਸਨ, ਖੇਤੀਬਾੜੀ ਕਰਨੀ, ਦੁਕਾਨਦਾਰੀ ਕਰਨੀ, ਫਿਰ ਟੁਰ ਕੇ ਵਣਜਾਰਿਆਂ ਵਾਲਾ ਕੰਮ ਕਰਨਾ ਜਾਂ ਨੌਕਰੀ ਚਾਕਰੀ ਕਰਨੀ, ਚਾਰੇ ਤਰੀਕੇ ਨਾਲ ਰੋਜ਼ੀ ਕਮਾਉਂਦਿਆਂ ਤਰੀਕਾ ਦੱਸਿਆ ਵੀ ਇਹ ਸਭ ਕੰਮ ਕਰਦਿਆਂ ਨਾਮ ਕਿਵੇਂ ਕਮਾਉਣਾ, ਨਾਮ ਦੀ ਕਮਾਈ ਕਿਵੇਂ ਕਰਨੀ ਹੈ। ਇੱਥੇ ਵਿਸ਼ਾ ਇਹ ਹੈ ਕਿ ਵੀ ਮਾਇਆ ਕਮਾਉਂਦਿਆਂ, ਮਾਇਆ ਕਮਾਉਣੀ ਹੈ, ਮਜਬੂਰੀ ਹੈ, ਤੇ ਮਾਇਆ ਕਮਾਉਂਦੇ ਨਾਮ ਕਿਵੇਂ ਜਪਣਾ, ਵਿਸ਼ਾ ਇਹ ਹੈ। ਵਿਸ਼ਾ ਇਹ ਨਹੀਂ ਹੈ ਕਿ ਖੇਤੀ ਕਰਨੀ ਚੰਗੀ ਹੈ, ਵਪਾਰ ਕਰਨਾ ਠੀਕ ਹੈ, ਫਿਰ ਟੁਰ ਕੇ ਬੰਜਾਰਿਆਂ ਵਾਲਾ ਕੰਮ ਠੀਕ ਹੈ ਜਾਂ ਨੌਕਰੀ ਠੀਕ ਹੈ। ਇੱਥੇ ਕੰਮ ਕਿਹੜਾ ਚੰਗਾ ਮਾੜਾ, ਇਹ ਵਿਸ਼ਾ ਨਹੀਂ ਹੈ। ਅਸੀਂ ਇਹ ਵਿਸ਼ਾ ਬਣਾ ਕੇ ਲੈ ਟੁਰੀਏ, ਇਹ ਮੂਰਖਤਾ ਹੋਏਗੀ। ਇੱਕ ਭਾਈ ਸਾਹਿਬ ਬੜੇ ਮੰਨੇ ਪਰਮੰਨੇ ਰਾਗੀ, ਉਹਨਾਂ ਨੇ ਇੱਥੋਂ ਹੀ ਸ਼ਬਦ ਦਾ ਕੀਰਤਨ ਸ਼ੁਰੂ ਕੀਤਾ, ਸੇ ਕਰ ਭਾਗੜ ਦੇਖ। ਇਹ ਵਿਸ਼ਾ ਹੀ ਨਹੀਂ ਹੈ ਵੀ ਘਰ ਧਨਾਢ ਕਿਵੇਂ ਹੁੰਦਾ ਹੈ। ਸੇ ਕਰ ਭਾਗੜ ਦੇਖ ਦਾ ਮਤਲਬ ਇਹ ਹੈ, ਇਹ ਤੇ ਵਿਸ਼ਾ ਹੀ ਨਹੀਂ ਹੈ, ਪਰ ਉਹਨੇ ਸ਼ਬਦ ਦਾ ਵਿਸ਼ਾ ਹੀ ਬਦਲ ਦਿੱਤਾ। ਇੱਕ ਭਾਈ ਸਾਹਿਬ ਦੂਸਰੇ ਉੱਠੇ, ਉਹਨਾਂ ਨੇ ਇਸੇ ਸ਼ਬਦ ਦੀ ਇੱਕ ਪੰਕਤੀ ਪਕੜ ਲਈ, ਉਹਨਾਂ ਨੇ ਹੋਰ ਹੀ ਅਰਥ ਬਣਾ ਲਏ ਸ਼ਬਦ ਦੇ। ਤੋ ਇੱਕ ਇੱਕ ਪੰਕਤੀ ਪੜ੍ਹ ਕੇ ਜਦੋਂ ਅਸੀਂ ਉਹਨੂੰ ਵੱਖਰੇ ਪਾਸੇ ਲੈ ਜਾ ਕੇ ਅਰਥ ਕਰਾਂਗੇ, ਉਹ ਸ਼ਬਦ ਵਿੱਚ ਜੋ ਸੰਦੇਸ਼ ਗੁਰੂ ਜੀ ਦੇ ਰਹੇ ਹੁੰਦੇ ਨੇ, ਉਹ ਸੰਦੇਸ਼ ਸਾਰਾ ਬਦਲ ਜਾਂਦਾ ਹੈ। ਇਹ ਵਿਸ਼ਾ ਜਾਰੀ ਹੈ ਜੀ। ਕੱਲ੍ਹ ਅੱਗੇ ਅਸੀਂ ਗੱਲ ਕਰਾਂਗੇ ਕਿ ਗੁਰਬਾਣੀ ਵਿੱਚ ਮਾਸ ਦੀ ਗੱਲ ਕਿੱਥੇ ਕੀਤੀ ਗਈ ਹੈ, ਕਿੱਥੇ ਇਸ ਨੂੰ ਵਿਸ਼ਾ ਬਣਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।